ਆਪਣੇ ਲੋਕਾਂ ਨੂੰ ਨਾ ਜਿਹੜਾ ਮਰਜ਼ੀ ਮੂਰਖ ਬਣਾ ਜਾਂਦਾ। ਆਹ ਦੁਕਾਨਦਾਰ ਨੇ ਨਾ ਗੁਰਪੁਰਬ ਤੇ ਇੱਕ ਸੇਲ ਲਾਈ ਸੀ ਤੇਰਾਂ ਤੇਰਾਂ ਦੀ ਤੇ ਬੇਵਕੂਫ ਬਣਾ ਗਿਆ ਇਹ ਵੀ। ਆਹ ਦੇਖੋ ਵੀਡੀਓ ਇਹਦੀ, ਫੇਰ ਗੱਲ ਕਰਦੇ ਆਂ।
ਸੁਬਾਹ ਦੇ ਉਰੇ ਚਾਰ ਸੌ ਪੰਜ ਸੌ ਬੰਦੇ ਦਾ ਇਕੱਠ ਆ, ਸੁਬਾਹ ਦੇ ਖੜੇ ਆ, ਨਾ ਦੁਕਾਨ ਇਹਨਾਂ ਨੇ ਖੋਲੀ ਆ। ਸੁਬਾਹ ਦਾ ਉਰੇ ਕੋਈ ਬਾਈ ਤਾਂ ਹੀ ਨਹੀਂ ਵੀਰੇ। ਇਹਨਾਂ ਦੀ ਪਾਈ ਹੋਈ ਸੀ ਇੰਸਟਾਗ੍ਰਾਮ ਤੇ ਵੀਡੀਓ ਵੀਰੇ। ਇਹਨਾਂ ਨੇ ਕਿਹਾ ਸੀਗਾ ਵੀ ਸਾਰੇ ਬੰਦਿਆਂ ਨੂੰ ਤੇਰਾਂ ਤੇਰਾਂ ਰੁਪਏ 'ਚ ਸ਼ਰਟਾਂ ਦਵਾਂਗੇ।
ਇਹ ਸ਼ਰਟਾਂ ਵੀਰੇ ਹਜ਼ਾਰ ਹਜ਼ਾਰ ਰੁਪਏ ਦੀਆਂ ਨੇ ਮਾਰਕੀਟ ਦੇ ਵਿੱਚ।
ਇਹ ਵੀ ਤੇਰਾਂ ਰੁਪਏ ਦੀ ਮਿਲਣੀ ਆ ਭਾਜੀ।
ਫਿਲੌਰੋਂ ਆਇਆ, ਮੇਰੇ ਵੱਡੇ ਭਰਾ ਨੇ ਭੇਜਿਆ, ਕਹਿੰਦਾ ਜਾ ਚੱਲ ਜਾ, ਆਫਰ ਲੱਗਾ ਵਾ, ਚੱਲ ਜਾ। ਹੋਰ ਕੀ, ਮੈਂ ਕੰਮ ਤੋਂ ਆਇਆ, ਕਣਕ ਵੀ ਤੇ ਇਦਾਂ।
ਹਜ਼ਾਰ ਪੰਦਰਾਂ ਸੌ ਬੰਦਾ ਉੱਥੇ ਮੌਜੂਦ ਸੀਗਾ, ਜੇ ਜਿਹਦੇ ਕਰਕੇ ਸਾਨੂੰ ਸ਼ਟਰ ਤੱਕ ਵੀ ਪਹੁੰਚਣ ਦੀ ਜਗ੍ਹਾ ਨਹੀਂ ਮਿਲੀ, ਜਿਹਦੀ ਵੀਡੀਓ ਮੈਂ ਤੁਹਾਨੂੰ ਦੇ ਸਕਦਾ ਵਾਂ, ਮੇਰੇ ਕੋਲ ਵੀਡੀਓ ਨੇ।
ਅੱਜ ਤਾਂ ਲੁਧਿਆਣੇ ਤੋਂ ਹੀ ਆ ਯਾਰ ਭਾਜੀ, ਪਰ ਅਸੀਂ ਅੱਠ ਵਜੇ ਦੇ ਆਏ ਖੜੇ ਆ।
ਮੁੰਡੇ ਲੜ ਪਏ, ਬੀਬੀ ਦਾ ਸਿਰ ਫੜਤਾ। ਉਸ ਤੋਂ ਬਾਅਦ ਭਾਜੀ ਅਸੀਂ ਪੁਲਿਸ ਬੁਲਾਈ, ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ, ਇੱਕ ਸੌ ਬਾਰਾਂ ਨੰਬਰ ਵਾਲਿਆਂ ਨੇ ਪੁਲਿਸ ਭੇਜੀ, ਪੀਸੀਆਰ ਭੇਜੀ।
ਤੇਰਾਂ ਰੁਪਏ ਦੀ ਸ਼ਰਟ ਲੈਣ ਲਈ ਬਰਨਾਲੇ ਤੋਂ ਆਏ, ਇੰਨੇ ਦੀ ਤਾਂ ਸ਼ਰਟ ਹੀ ਆਈ ਨਹੀਂ ਜਿੰਨਾ ਕਿਰਾਇਆ ਲਾਤਾ।
ਸਹੀ ਗੱਲ ਆ ਵੀਰੇ, ਸਹੀ ਗੱਲ ਆ ਜੀ।
ਹਾਂਜੀ ਬਈ, ਇਸ ਬੰਦੇ ਨੇ ਨਾ ਇੱਕ ਸੇਲ ਲਾਈ, ਇੰਸਟਾਗ੍ਰਾਮ ਤੇ ਵੀਡੀਓ ਪਾਈ, ਕਹਿੰਦਾ ਮੈਂ ਤੇਰਾਂ ਤੇਰਾਂ ਰੁਪਏ ਦੀ ਸ਼ਰਟ ਦੇਊਂਗਾ, ਜਿਹੜੀ ਹਜ਼ਾਰ ਪੰਦਰਾਂ ਸੌ ਦੀ ਸ਼ਰਟ ਆ, ਦੋ ਹਜ਼ਾਰ ਦੀ, ਉਹ ਵੀ ਮੈਂ ਤੇਰਾਂ ਰੁਪਏ ਦੀ ਦੇਊਂਗਾ ਤੇ ਜਿੰਨੀਆਂ ਮਰਜ਼ੀ ਲੈ ਜਿਓ। ਤੇ ਲੋਕ ਉੱਥੇ ਇੰਨੇ ਕੁ ਇਕੱਠੇ ਹੋ ਗਏ ਵੀ ਮੰਨ ਲਓ ਪੰਦਰਾਂ ਸੌ ਦੋ ਹਜ਼ਾਰ ਬੰਦਾ ਉੱਥੇ ਇਕੱਠਾ ਹੋ ਗਿਆ ਸੁਬਾਹ ਹੀ। ਤੇ ਇਹਨੇ ਮੁੜ ਕੇ ਸ਼ਟਰ ਨਹੀਂ ਖੋਲ੍ਹਿਆ, ਇਹਨੇ ਆਖਿਆ ਹੁਣ ਸੰਭਾਲਿਆ ਨਹੀਂ ਜਾਣਾ ਇਕੱਠ ਤੇ ਇੰਨਿਆਂ ਨੂੰ ਦੇਊਂ ਕਿੱਥੋਂ, ਕਿਉਂਕਿ ਇਹਨੇ ਤਾਂ ਠੱਗਣਾ ਸੀਗਾ ਲੋਕਾਂ ਨੂੰ। ਤੇ ਬਾਅਦ ਦੇ ਵਿੱਚ ਇਹ ਕਹਿੰਦਾ ਵੀ ਕੁਛ ਕੁ ਲੋਕਾਂ ਨੂੰ ਮੈਂ ਦੇ ਸਕਦਾ ਸ਼ਰਟਾਂ, ਇੰਨੀਆਂ ਨਹੀਂ। ਤੇ ਪਹਿਲਾਂ ਇਹਨੇ ਇਹ ਕਿਹਾ ਸੀਗਾ ਵੀ ਜਿੰਨੇ ਮਰਜ਼ੀ ਲੈ ਜਾਓ, ਤੇ ਹੁਣ ਉਸ ਤੋਂ ਬਾਅਦ ਜਦੋਂ ਸ਼ਟਰ ਨਹੀਂ ਖੋਲ੍ਹਿਆ ਉੱਥੇ ਹੰਗਾਮਾ ਹੋ ਗਿਆ। ਲੋਕ ਲਾਈਨ ਦੇ ਵਿੱਚ ਲੱਗਣ ਲਈ ਵੀ ਪਿੱਛੇ ਹੋ ਤੂੰ, ਮੇਰੀ ਪਹਿਲਾਂ ਵਾਰੀ ਹੈ, ਤੇ ਲੜ ਪਏ ਉੱਥੇ, ਸਿਰ ਸੁਰ ਪਾਟੇ ਕਈਆਂ ਦੇ, ਇੱਕ ਔਰਤ ਦੇ ਸੱਟ ਵੱਜੀ ਤੇ ਫਿਰ ਦੋ ਤਿੰਨ ਮੋਟਰਸਾਈਕਲ ਵੀ ਉੱਥੇ ਚੋਰੀ ਹੋ ਗਏ। ਇੰਨੀ ਭੀੜ ਦੇ ਵਿੱਚ ਪਤਾ ਹੀ ਨਹੀਂ ਲੱਗਿਆ, ਕਿਉਂਕਿ ਜਦੋਂ ਬਾਈਕ ਖਿਲਾਰ ਕੇ ਕੋਈ ਬੰਦਾ ਉੱਥੇ ਲਾਈਨ 'ਚ ਲੱਗੂਗਾ ਤੇ ਚੋਰੀ ਤਾਂ ਹੋਊਗੀ, ਕਿਉਂਕਿ ਦੂਰ ਬਾਈਕ ਦੂਰ ਖਿਲਾਰਿਆ ਹੋਣਾ ਕਿਸੇ ਨੇ। ਤੇ ਇਸ ਤਰ੍ਹਾਂ ਇਹਨੇ ਆਪਦਾ ਤੁੱਕਾ ਚਲਾ ਲਿਆ। ਇਹਦਾ ਐਂ ਚੱਲ ਗਿਆ ਬਈ, ਇਹਨੇ ਪ੍ਰਮੋਸ਼ਨ ਕਰ ਲਈ ਆਪਦੀ ਦੁਕਾਨ ਦੀ ਨਾਲੇ ਤਾਂ, ਤੇ ਸਾਰੀਆਂ ਸ਼ਰਟਾਂ ਕੀ ਦਿੱਤੀਆਂ ਨੇ, ਪੰਜਾਹ ਸੱਠ ਸੱਤਰ ਸ਼ਰਟਾਂ ਵੰਡੀਆਂ ਨੇ, ਤੇਰਾਂ ਤੇਰਾਂ ਰੁਪਏ ਦੀਆਂ ਦਿੱਤੀਆਂ ਇਹਨੇ, ਕੁਛ ਕੁ ਲੋਕਾਂ ਨੂੰ ਦੇ ਦਿੱਤੀਆਂ। ਤੇ ਬਾਅਦ ਦੇ ਵਿੱਚ ਇਹਦੀ ਪ੍ਰਮੋਸ਼ਨ ਫ੍ਰੀ ਦੀ ਹੋ ਗਈ, ਜਿਹੜਾ ਇੰਨਾ ਲੋਕ ਆਏ ਉੱਥੇ ਤੇ ਸੋਸ਼ਲ ਮੀਡੀਆ ਤੇ ਇਹ ਵਾਇਰਲ ਹੋਇਆ। ਤੇ ਹੁਣ ਇਹਦੀ ਦੁਕਾਨਦਾਰੀ ਆਪਦੇ ਹਿਸਾਬ ਨਾਲ ਇਹਨੇ ਚਲਾ ਲੈਣੀ ਹੈ। ਤੇ ਲੋਕ ਪਾਗਲ ਜਿਹੜੇ ਦੂਰੋਂ ਦੂਰੋਂ ਪੰਜ ਸੌ ਹਜ਼ਾਰ ਕਿਰਾਇਆ ਤਾਂ ਲੱਗਦਾ ਹੀ ਆ ਬਈ ਜਿਹੜਾ ਬੱਸ ਤੇ ਵੀ ਜਾਊਗਾ, ਤੇ ਜੇ ਤੇਲ ਵੀ ਬਾਲ ਕੇ ਗਿਆ ਬਾਈਕ ਦਾ ਤੇ ਫਿਰ ਵੀ ਦੋ ਤਿੰਨ ਸੌ ਦਾ ਤੇਲ ਮੱਚਦਾ ਹੀ ਮੱਚਦਾ, ਤੇ ਉਨੇ ਦੀ ਤੁਸੀਂ ਸ਼ਰਟ ਲੈ ਲਓ ਬੇਵਕੂਫੋ। ਪੜ੍ਹੇ ਲਿਖੇ ਲੋਕ ਯਾਰ, ਪੜ੍ਹੇ ਲਿਖੇ ਲੋਕ ਇੱਥੇ ਮੁਫਤ ਲੈਣ ਗਏ ਸ਼ਰਟਾਂ ਤੋਂ। ਤੇ ਜਦੋਂ ਮਰਜ਼ੀ ਪੰਜਾਬੀਆਂ ਨੂੰ ਮੂਰਖ ਬਣਾ ਜੇ ਕੋਈ, ਫ੍ਰੀ ਦਾ ਲਾਲਚ ਦੇ ਕੇ ਯਾਰ ਜਿੰਨਾ ਮਰਜ਼ੀ ਲੁੱਟ ਲੇ ਵੀ ਆਹ ਚੀਜ਼ ਫ੍ਰੀ ਹੈ। ਕਈ ਦੁਕਾਨਦਾਰ ਇਦਾਂ ਦੀ ਸੇਲ ਲਾਉਂਦੇ ਆ, ਜਿਵੇਂ ਹੁਣ ਪੰਜ ਸੌ ਦੀ ਸ਼ਰਟ ਆ, ਹਜ਼ਾਰ ਰੇਟ ਕਰਕੇ ਕਹਿ ਦਿੰਦੇ ਆ ਇੱਕ ਨਾਲ ਇੱਕ ਫ੍ਰੀ, ਤੇ ਉਹ ਬਸ ਫ੍ਰੀ ਦਾ ਫ੍ਰੀ ਦਾ ਝਾਂਸਾ ਦੇ ਕੇ ਉਹ ਆਪਦਾ ਵਪਾਰ ਚਲਾ ਜਾਂਦੇ ਆ। ਇਦਾਂ ਮੂਰਖ ਬਣਾ ਲਓ ਜਿੰਨਾ ਮਰਜ਼ੀ ਇਹ ਬਣ ਜਾਂਦੇ ਆ। ਹੁਣ ਤੁਸੀਂ ਦੇਖ ਲਓ ਵੀ ਇੰਨੀ ਦੂਰੋਂ ਦੂਰੋਂ ਫਿਲੌਰ ਤੋਂ, ਬਰਨਾਲੇ ਤੋਂ ਲੁਧਿਆਣੇ ਗਏ ਲੋਕ, ਮੋਗੇ ਤੋਂ, ਚਲੋ ਹੋਰ ਵੀ ਬਹੁਤ ਦੂਰੋਂ ਦੂਰੋਂ ਗਏ ਆ, ਮੁਕਤਸਰੋਂ ਵੀ ਗਏ ਆ, ਤੇ ਇੰਨੀ ਦੂਰੋਂ ਦੂਰੋਂ ਜਾ ਕੇ ਉੱਥੇ ਤੇ ਮੁੜੇ ਆਉਣਗੇ ਧੱਕੇ ਖਾ ਕੇ। ਇੰਨਿਆਂ ਨੂੰ ਉਹਨੇ ਸ਼ਰਟਾਂ ਤਾਂ ਦੇਣੀਆਂ ਨਹੀਂ। ਤੁਹਾਡੇ ਸਾਹਮਣੇ ਉਹ ਕਹਿੰਦਾ ਵੀ ਮੈਂ ਪੰਜਾਹ ਸੱਠ ਸੱਤਰ ਕੁ ਬੰਦਿਆਂ ਨੂੰ ਦਿੱਤੀਆਂ ਤੇ ਬਾਕੀ ਕਹਿੰਦਾ ਮੈਂ ਇੰਨਿਆਂ ਨੂੰ ਦੇ ਨਹੀਂ ਸਕਦਾ, ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦਾ। ਪਹਿਲਾਂ ਉਹਨੇ ਵੀਡੀਓ ਪਾਈ ਸੀ ਵੀ ਮੈਂ ਜਿੰਨੀਆਂ ਮਰਜ਼ੀ ਲੈ ਜਾਓ, ਤੇ ਆਹ ਦੇਖ ਲਓ ਬਈ ਕੀ ਹੋਈ ਜਾਂਦਾ ਪੰਜਾਬ 'ਚ। ਦੀਪ ਸਿੱਧੂ ਨੇ ਸਹੀ ਕਿਹਾ ਸੀ, ਉਹੀ ਹੈ ਇਹ।